Good afternoon sir.
ਜੀ, ਗੁੱਡ ਆਫਟਰਨੂਨ।
मैं सुन नहीं सकती और मेरी पूरी फैमिली नहीं सुन सकती।
ਕੀ ਕੀ ਕਿਹਾ?
ਸਰ ਨਮਸਤੇ। ਸਰ।
ਅੱਛਾ, ਬੋਲ ਨਹੀਂ ਸਕਦੇ।
ਸਰ, ਆ ਸੁਣ ਨਹੀਂ ਸਕਦੀ ਤੇ ਮੇਰੀ ਪੂਰੀ ਫੈਮਿਲੀ ਇਸ ਤਰ੍ਹਾਂ ਹੈ ਜੋ ਸੁਣ ਨਹੀਂ ਸਕਦੀ ਨਾ ਬੋਲ ਸਕਦੀ। ਤੇ ਇਹਨੂੰ ਸੱਤ ਸਾਲ ਹੋ ਗਏ ਤਿਆਰੀ ਕਰਦੀ ਸੀ, ਪੋਸਟਾਂ ਆਉਂਦੀਆਂ ਵੀ ਸੀ ਪਰ ਕਦੇ ਹੀਅਰਿੰਗ ਇੰਪੇਅਰਮੈਂਟ ਵਾਲਿਆਂ ਦੀ ਸਿਲੈਕਸ਼ਨ ਹੁੰਦੀ ਨਹੀਂ ਸੀ।
ਹੂੰ ਅੱਛਾ।
ਤੇ ਸੱਤ ਸਾਲ ਹੋ ਗਏ ਤਿਆਰੀ ਕਰਦੀ ਸੀ ਕਰਦੀ ਸੀ, ਪਰ ਐਤਕੀ ਫਸਟ ਟਾਈਮ ਮੈਨੂੰ ਆ ਜੋਬ ਮਿਲੀ ਹੈ ਤੇ ਮਿਲੀ ਵੀ ਇਕੱਠੀ ਦੋ ਦੋ, ਇੱਕ ਕਲਰਕ 'ਚ, ਕਲਰਕ ਕਮ ਡੇਟਾ ਐਂਟਰੀ 'ਚ। ਬ- ਨਾ ਹੀ ਹੈਂਡੀਕੈਪ ਨੂੰ ਕੋਈ ਪੜ੍ਹਾਉਂਦਾ, ਜਿੱਦਾਂ ਸੁਣਦਾ ਨਹੀਂ, ਸਾਰੇ ਕੋਚਿੰਗ ਸੈਂਟਰ ਆ ਕਹਿ ਦਿੰਦੇ ਕਿ ਅਸੀਂ ਪੜ੍ਹਾਵਾਂਗੇ ਕਿਸ ਤਰ੍ਹਾਂ। ਤੇ ਇਹਨੇ ਖੁਦ ਆਪਣੇ ਆਪ ਘਰ ਬੈਠ ਕੇ ਮਿਹਨਤ ਕੀਤੀ, ਜਿੰਨਾ ਹੋਇਆ ਕੀਤੀ, ਤੇ ਹੁਣ ਫਸਟ ਜੋਬ ਹੈ ਜੋਬ ਹੈ ਇਹਦੀ। Thank you sir.
All the best, all the best. ਵਾਹ, ਦੱਸ ਕੀ ਪ- ਮੈਂ ਕਿਹਾ ਸੀ ਨਾ, ਕਿਆ ਪਤਾ ਕਿਸ ਭੇਸ ਮੇਂ ਨਾਰਾਇਣ ਮਿਲ ਜਾਏ। ਕੀ ਪਤਾ ਰੱਬ ਕਿਹੜੇ ਰੰਗ 'ਚ ਫਿਰਦਾ ਹੈ, ਟੈਸਟ ਹੀ ਲੈਂਦਾ ਹੋਵੇ ਆਪਣੇ ਸ਼ਾਇਦ ਵੀ ਭਾਈ ਤੁਸੀਂ ਸਾਂਭਦੇ ਹੋ ਮੇਰੇ ਬੰਦਿਆਂ ਨੂੰ ਜਾਂ ਨਹੀਂ। ਇੱਕ ਦਿਲ ਨਾਂ ਦੀ ਚੀਜ਼ ਤੁਹਾਡੇ ਲਾਈ ਸੀ, ਉਹ 'ਚ ਧੜਕਦਾ ਕੁਝ ਲੋਕਾਂ ਲਈ ਜਾਂ ਆਪਦੇ ਵਾਸਤੇ ਹੀ ਹੋ ਗਏ ਬਸ? ਜੀ।
ਸਤਿ ਸ਼੍ਰੀ ਅਕਾਲ ਸਰ। ਸਰ, ਮੇਰਾ ਨਾਮ ਗੁਰਚਰਨ ਸਿੰਘ ਹੈ, ਮੈਂ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਲੈਕਚਰਰ ਦੀ ਪੋਸਟ 'ਤੇ ਕੰਮ ਕਰ ਰਿਹਾ ਅਤੇ ਹੁਣ ਸਰ ਮੇਰੀ ਪੋਸਟਿੰਗ ਹੈ ਉਹ ਨਾਇਬ ਤਹਿਸੀਲਦਾਰ ਦੇ ਵਜੋਂ ਅਪੁਆਇੰਟਮੈਂਟ ਹੋਈ ਹੈ। ਅਤੇ ਸਭ ਤੋਂ ਪਹਿਲਾਂ ਸਰ ਮੈਂ ਆਪ ਜੀ ਦਾ, ਆਪ ਜੀ ਸਰਕਾਰ ਦਾ ਬਹੁਤ thanks ਕਰਨਾ ਚਾਹੁੰਦਾ, ਕਿਉਂਕਿ ਟਰਾਂਸਪੇਰੈਂਟ ਸਿਸਟਮ 'ਤੇ ਬਹੁਤ ਜ਼ੀਰੋ ਟੋਲਰੈਂਸ ਟੂ ਕਰਪਸ਼ਨ ਕਰਕੇ ਅੱਜ ਮੇਰੀ ਜਿਹੜੀ ਸਿਲੈਕਸ਼ਨ ਹੈ ਉਹ ਨਾਇਬ ਤਹਿਸੀਲਦਾਰ ਦੇ ਵਜੋਂ ਹੋਈ ਹੈ, ਕਿਉਂਕਿ ਲਾਸਟ ਟਾਈਮ ਮੇਰਾ ਨਹੀਂ ਹੋ ਪਾਇਆ ਸੀਗਾ, ਕਿਉਂਕਿ ਉਸ ਟਾਈਮ ਸਰ ਲੀਕ ਹੋ ਗਿਆ ਸੀ ਪੇਪਰ।
ਹਾਂ, ਪੇਪਰ ਲੀਕ ਹੋਏ, ਕੈਂਸਲ ਹੋ ਗਿਆ ਸੀ।
ਹਾਂਜੀ ਹਾਂ, ਕੈਂਸਲ ਹੋ ਗਿਆ ਸਰ।
ਬਿਲਕੁਲ, ਮੈਂ ਕਹਿਣਾ ਮੈਂ ਉਹ 'ਚ ਉਹ
ਅਤੇ ਉਹਦੇ ਵਾਸਤੇ ਸਰ ਬਹੁਤ ਜ਼ਿਆਦਾ thank you sir ਆਪ ਜੀ ਦਾ ਅਤੇ ਆਪ ਦੇ ਮੰਤਰੀ ਮੰਡਲ ਦਾ। ਅਤੇ ਇਸ ਦੇ ਨਾਲ ਹੀ ਸਰ ਮੈਂ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਆਪ ਜੀ ਵੱਲੋਂ ਅਤੇ ਮਾਣਯੋਗ ਸਾਡੇ ਸਿੱਖਿਆ ਮੰਤਰੀ ਵੱਲੋਂ ਬਹੁਤ ਜ਼ਿਆਦਾ ਜਿਹੜੇ ਇਨੀਸ਼ੀਏਟਿਵ ਲਏ ਗਏ ਨੇ, School of Eminence sir project ਬਹੁਤ ਹੀ ਕਮੈਂਡੇਬਲ ਇਨੀਸ਼ੀਏਟਿਵ ਹੈ ਸਰ। ਅਤੇ ਇਸ ਦੇ ਨਾਲ ਹੀ ਸਰ ਇੱਕ ਹੋਰ ਗੱਲ ਕਿ ਸਕੂਲ ਦੇ ਵਿੱਚ ਜਿਹੜੇ ਸਿਕਿਉਰਿਟੀ ਗਾਰਡ ਭੇਜੇ ਨੇ ਸਰ, ਕੈਂਪਸ ਮੈਨੇਜਰ ਲਾਏ ਨੇ ਅਤੇ ਚੌਂਕੀਦਾਰ ਸਾਨੂੰ ਪ੍ਰੋਵਾਈਡ ਕਰਵਾਏ ਨੇ, ਉਹਦੇ ਨਾਲ ਸਰ ਸਾਡਾ ਕੰਮ ਬਹੁਤ ਸੌਖਾ ਹੋ ਗਿਆ।
ਹੂੰ
ਉਹਦੇ ਵਾਸਤੇ sir thank you so much.
Okay ਜੀ, thank you very much.
ਹਾਂਜੀ, ਮੈਂ ਸਰ ਲੈਕਚਰਰ ਦੀ ਪੋਸਟ 'ਤੇ ਹਾਂ ਸਰ, ਹੁਣ ਇੰਗਲਿਸ਼ ਲੈਕਚਰਰ ਦੀ ਪੋਸਟ 'ਤੇ ਸਰ।
ਨਾਇਬ ਤਹਿਸੀਲਦਾਰ ਬਣ।
ਹਾਂਜੀ, thank you sir.
All the best, good luck.
ਸਤਿ ਸ਼੍ਰੀ ਅਕਾਲ ਸਰ।
ਸਰ, ਮੈਂ ਐਕਸ ਸਰਵਿਸਮੈਨ ਕੋਟੇ ਦੇ ਵਿੱਚ ਹੈੱਡ ਡਰਾਫਟਸਮੈਨ ਸਿਲੈਕਟ ਹੋਇਆ। ਮੇਰਾ ਨਾਮ
ਹਾਂ ਹਾਂ, ਆ ਰਹੀ ਹੈ ਆਵਾਜ਼, ਥੋੜਾ ਨੇੜੇ ਕਰ ਲਓ।
ਹਾਂ, ਮੇਰਾ ਨਾਮ ਸਰ ਸਰ ਮੇਰਾ ਨਾਮ ਜਗਸੀਰ ਸਿੰਘ, ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲੇ ਤੋਂ ਬਿਲੋਂਗ ਕਰਦਾ ਸਰ।
ਮੈਂ ਕਿਹੜਾ ਪਿੰਡ?
ਸੰਘੇੜਾ ਪਿੰਡ ਸਰ।
ਸੰਘੇੜਾ, ਗੁਰੂ ਗੋਬਿੰਦ ਸਿੰਘ ਕਾਲਜ ਸੰਘੇੜਾ।
ਜੀ ਸਰ। ਜੀ ਸਰ, ਜੀ ਸਰ। ਅਤੇ ਮੈਂ ਐਕਸ ਸਰਵਿਸਮੈਨ ਕੋਟੇ ਦੇ ਵਿੱਚ ਸਰ ਸਿਲੈਕਟ ਹੋਇਆ as a head draftsman sir.
ਅੱਛਾ ਜੀ,
ਤੀਹ ਤੀਹ ਸਾਲ ਸਰ ਮੈਂ ਭਾਰਤੀ ਫੌਜ ਦੇ ਵਿੱਚ ਸੇਵਾ ਕੀਤੀ ਹੈ।
ਅੱਛਾ
ਇਕਵੰਜਾ ਸਾਲ ਤੋਂ ਵੱਧ ਮੇਰੀ ਉਮਰ ਹੈ ਸਰ।
ਅੱਛਾ,
ਮੈਂ ਵੀ ਸਰ ਇਹਨਾਂ ਬੱਚਿਆਂ ਦੇ ਨਾਲ ਕੰਪ ਕੰਪੀਟੀਸ਼ਨ ਕਰਕੇ ਮੈਨੂੰ ਸਿਰਫ ਉਮਰ ਦਾ ਰਿਲੈਕਸੇਸ਼ਨ ਮਿਲਿਆ, ਬਾਕੀ ਕੁਛ ਨਹੀਂ ਸਰ। ਅਸੀਂ ਤਿੰਨ ਬੱਚੇ ਸਿਲੈਕਟ ਹੋਏ ਹਾਂ as a head draftsman sir.
ਉਮਰ ਦਾ ਰਿਲੈਕਸੇਸ਼ਨ ਦਿੱਤਾ ਸੀ ਆਪਾਂ ਨੇ।
ਹਾਂ ਸਰ, ਸਿਰਫ ਉਮਰ, ਬਾਕੀ ਇਹਨਾਂ ਦੇ ਨਾਲ ਪੜ੍ਹਾਈ ਕੀਤੀ ਹੈ ਸਾਰਾ, ਹਾਂਜੀ, ਕਰਕੇ ਸਿਲੈਕਟ ਹੋਏ ਹਾਂ ਸਰ।
ਨਹੀਂ ਨਹੀਂ ਨਹੀਂ, ਬਹੁਤ ਸਾਰੇ ਨਾਰੇ ਲਾਉਂਦੇ ਓਵਰੇਜ ਹੋ ਗਏ,
<laughs> ਜੀ ਸਰ। ਹਾਂ
ਅਸੀਂ ਉਹ ਕੱਟ ਲਏ ਯਾਰ, ਨਾਰੇ ਤਾਂ ਕੱਟੋ ਇਹਨਾਂ ਦੇ ਘੱਟੋ ਘੱਟ।
ਸਰ।
ਵਿਚਾਰੇ ਟੈਂਕੀਆਂ ਤੇ ਬੈਠੇ ਧਰਨੇ ਲਾਉਂਦੀ ਓਵਰੇਜ ਹੋ ਗਏ, ਓਵਰੇਜ ਹੋ ਗਏ।
ਜੀ ਸਰ।
ਅਸੀਂ ਉਹ ਉਮਰ ਦਾ ਰਿਲੈਕਸੇਸ਼ਨ ਦੇ ਰਹੇ ਹਾਂ। ਮਤਲਬ ਮੇਰੇ ਕੋਲੇ, ਮੈਂ ਆਪਣੀ ਸਪੀਚ ਦੱਸੂਗਾ, ਇਹ ਗੱਲ ਨੋਟ ਕਰ ਲਓ।
ਸਰ, ਐਕਸ ਸਰਵਿਸਮੈਨ ਕੋਟੇ ਦੇ ਵਿੱਚ ਅਸੀਂ ਤਿੰਨ ਬੱਚੇ, ਤਿੰਨ ਕੈਂਡੀਡੇਟ ਆ ਸਰ ਅਸੀਂ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ।
ਮਿਹਰਬਾਨੀ ਜਨਾਬ, ਤੁਸੀਂ ਤਾਂ ਸੈਲੂਟ ਹੈ ਜੀ ਦੇਸ਼ ਨੂੰ, ਤੁਸੀਂ ਸੇਵਾ ਕਰਕੇ ਆਏ ਹੋ।
ਹਾਂਜੀ ਸਰ। ਜੀ ਸਰ, thank you sir.
ਜੇ ਕੋਈ ਐਕਸਟਰਾ ਆਰਡੀਨਰੀ ਗੱਲ ਹੈ ਤਾਂ ਠੀਕ ਹੈ, ਤੇ ਫਿਰ ਮੈਂ ਨਹੀਂ ਤਾਂ ਮੈਂ ਬੋਲ ਕੋਈ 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 ਇਹੋ ਜਿਹੀ ਗੱਲ ਹੈ ਕੋਈ ਜਿਹੜੀ ਇਹਨਾਂ ਤੋਂ ਬਿਨਾਂ ਹੋ ਗਈ ਹੋਵੇ। ਹਾਂਜੀ ਜੀ ਜੀ,
ਸਰ, ਮੈਂ ਸਤਿ ਸ਼੍ਰੀ ਅਕਾਲ ਸਰ। ਮੈਂ ਲੀਗਲ ਕਲਰਕ ਸਿਲੈਕਟ ਹੋਇਆ ਇੱਥੇ। ਮੈਂ ਪਹਿਲਾਂ ਦੋ ਸਾਲ ਇੱਥੇ ਹੀ ਜੋਬ ਕੀਤੀ ਹੈ ਡਿਪਾਰਟਮੈਂਟ ਆਫ ਲੋਕਲ ਗੌਰਮੈਂਟ 'ਚ ਹੀ, ਅਤੇ ਮੈਂ department of local government the we thank you ਕਰਨਾ ਚਾਹੁੰਦਾ ਸਰ। ਬਸ।
ਆਓ ਕੁੜੀ ਆ, ਉਹ ਕੁੜੀ ਆ, ਨਹੀਂ ਉਹ ਕੁੜੀ ਹੈ, ਇੱਕ ਮਿੰਟ ਕੋਈ ਨਹੀਂ। ਅੱਛਾ ਮੈਂ ਫੋਟੋ ਕਰਦਾ ਬੇਟਾ, ਫਿਰ ਫੋਟੋ ਕਰ, ਇੱਕ ਮਿੰਟ ਉਹਨੂੰ ਬੋਲ ਲੈਣ। ਇੱਧਰ ਮਾਈਕ ਦੇ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਮੈਂ ਸ਼ਰਨਜੀਤ ਕੌਰ, ਪਿੰਡ ਗਨੋਟਾ।
ਮਾਈਕ ਨੇੜੇ ਰੱਖੋ, ਮਾਈਕ ਨੇੜੇ।
ਸਰ, ਮੈਂ ਸ਼ਰਨਜੀਤ ਕੌਰ, ਸ਼ਰਨਜੀਤ ਕੌਰ ਸਰ, ਮੈਂ ਪਿੰਡ ਗਨੋਟਾ, ਡਿਸਟ੍ਰਿਕਟ ਸੰਗਰੂਰ, ਡਿਸਟ੍ਰਿਕਟ ਸੰਗਰੂਰ, ਗਨੋਟਾ ਸਰ, ਰਾਮਪੁਰਾ ਗਨੋਟਾ।
ਕਿਹੜਾ? ਨਹੀਂ ਨਹੀਂ, ਪਿੰਡ। ਹਾਂ, ਲਹਿਰਾ ਗਾਗਾ ਹਲਕੇ 'ਚ।
ਸਰ, ਮੈਂ ਅੱਜ as a D draftsman candidate select ਹੋਈ ਹਾਂ ਸਰ। ਸਰ, ਲਾਸਟ ਮੇਰੇ ਦੋ ਹਜ਼ਾਰ ਵੀਹ ਦੇ ਵਿੱਚ ਡਿਗਰੀ ਕੰਪਲੀਟ ਹੋਈ ਸੀ ਬੀਟੈਕ, ਬਟ ਸਰ ਉਸ ਤੋਂ ਬਾਅਦ ਦੋ ਹਜ਼ਾਰ ਇੱਕੀ ਚ ਪੋਸਟਾਂ ਆਈਆਂ, ਉਦੋਂ ਮੇਰੀ ਇੰਨੀ ਤਿਆਰੀ ਨਹੀਂ ਹੋ ਪਾਈ ਕਿਉਂਕਿ ਉਸ ਟਾਈਮ ਸਰਕਾਰ ਦੀ ਵੀ ਐਂਡ ਮਤਲਬ ਹੋਣ ਵਾਲਾ ਸੀਗਾ, ਬਟ ਮੈਂ ਡਿਸਅਪੁਆਇੰਟ ਹੋ ਚੁੱਕੀ।
ਵਧੀਆ ਵਧੀਆ, ਸੱਚ ਬੋਲੀ ਚੱਲ।
ਸਰ ਮੈਂ ਔਰ
ਹਾਂ, ਕਹਿੰਦੀ ਸਰਕਾਰ ਦਾ ਐਂਡ ਹੋਣ ਵਾਲਾ ਹੀ ਸੀ ਉਦੋਂ,
ਸਰ ਮੈਂ ਉਦੋਂ ਪੇਪਰ ਦਿੱਤਾ ਸੀ ਮੇਰਾ, ਉਹ ਨਹੀਂ ਹੋ ਪਾਇਆ, ਮੈਨੂੰ ਮਤਲਬ ਡਿਸਅਪੁਆਇੰਟ ਹੋ ਚੁੱਕੀ
ਤੇਰੇ ਪੇਪਰ ਦਾ ਵੀ ਐਂਡ ਹੋ ਗਿਆ ਨਾ
ਸਰ, ਕਲੀਅਰ ਨਹੀਂ ਹੋ ਪਾਇਆ। ਮੈਂ ਡਿਸਅਪੁਆਇੰਟ ਹੋ ਚੁੱਕੀ ਸੀ ਕਿ ਲਾਸਟ 'ਚ ਸਰਕਾਰਾਂ ਮਤਲਬ ਪੋਸਟਾਂ ਕੱਢਦੀਆਂ ਨੇ, ਕੁਝ ਬੱਚੇ ਲੱਗ ਜਾਂਦੇ ਨੇ, ਕੁਝ ਸਿਫਾਰਸ਼ੀ ਹੁੰਦੇ ਨੇ।
ਲਾਸਟ ਚ ਕੱਢਦੇ, ਆਖਰੀ ਸਾਲਾਂ ਚ।
ਹਾਂਜੀ, ਸਿਫਾਰਸ਼ੀ ਹੁੰਦੇ ਨੇ ਕੁਝ, ਮਤਲਬ ਕਿਵੇਂ ਵੀ ਉਹ ਜੋ ਬੱਚੇ ਲੱਗਣਾ ਚਾਹੁੰਦੇ ਉਹ ਰਹਿ ਜਾਂਦੇ ਨੇ ਕਿਤੇ ਨਾ ਕਿਤੇ।
ਹੂੰ ਹੂੰ
ਬਟ ਉਦੋਂ ਹੀ ਮੈਨੂੰ ਥੋੜ੍ਹੇ ਟਾਈਮ ਬਾਅਦ ਤੁਹਾਡੇ ਮਤਲਬ ਸਰਕਾਰ ਵੱਲੋਂ ਜਦੋਂ ਨੋਟੀਫਿਕੇਸ਼ਨ ਆਇਆ ਤਾਂ ਮੈਂ ਖੁਸ਼ ਸੀ ਸਰ, ਬਹੁਤ ਮਿਹਨਤ ਕੀਤੀ, ਅੱਜ ਮੈਂ ਇੱਥੇ ਹਾਂ ਤੇ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਸਰ। ਅੱਗੇ ਵੀ ਜੋ ਵੀ ਮਿਹਨਤ ਕਰਦੇ ਨੇ ਉਹਨਾਂ ਨੂੰ ਡਿਸਅਪੁਆਇੰਟ ਹੋਣ ਦੀ ਲੋੜ ਨਹੀਂ ਹੈਗੀ, ਕਿਉਂਕਿ ਸਰ ਦੇ ਹੁੰਦਿਆਂ ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਵਾਰ-ਵਾਰ ਮੌਕੇ ਮਿਲਦੇ ਰਹਿਣਗੇ।
ਤੇ ਸਾਡੇ ਪਿੰਡਾਂ ਦੀ ਕੁੜੀ।
Thank you sir.
ਨਹੀਂ, ਰਾਮਪੁਰ ਗਨੋਟਾ ਬਹੁਤ ਬੈਕਵਰਡ ਪਛੜਿਆ ਹੋਇਆ ਇਲਾਕਾ, ਜਿੱਥੇ ਦਸਵੀਂ ਦੇ ਸਕੂਲ ਵਾਸਤੇ ਵੀ ਦਸ ਦਸ ਕਿਲੋਮੀਟਰ ਜਾਣਾ ਪੈਂਦਾ।
ਸਰ, ਪਲੀਜ਼ ਰਿਕੁਐਸਟ ਹੀ ਆ ਜੀ ਸਰ, ਮੇਰਾ ਅਤੇ ਮੇਰੇ ਘਰਦਿਆਂ ਦਾ ਸਰ ਬਹੁਤ ਸੁਪਨਾ ਸੀ ਵੀ ਤੁਹਾਡੇ ਨਾਲ ਫੋਟੋ ਹੋਵੇ, ਪਲੀਜ਼ ਹੈਂ।
ਉਹ ਕਰਾ ਲੂੰਗਾ ਮੈਂ, ਕਰਾ ਲੂੰਗਾ। ਉਹ ਪਿੱਛੇ ਇੱਕ ਕੁੜੀ ਬੋਲਣਾ ਚਾਹੁੰਦੀ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਨਿਸ਼ਾ, ਮੈਂ ਹੁਸ਼ਿਆਰਪੁਰ ਡਿਸਟ੍ਰਿਕਟ ਤੋਂ ਹਾਂ।
ਹੂੰ, ਮਾਈਕ ਥੋੜਾ ਨੇੜੇ ਰੱਖ ਲਓ। ਮੈਂ
ਸਰ, ਹੁਸ਼ਿਆਰਪੁਰ ਡਿਸਟ੍ਰਿਕਟ ਤੋਂ ਹਾਂ ਮੈਂ। ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜੋ ਗੱਲ ਉਹਨਾਂ ਨੇ ਬੋਲੀ ਹੈ, ਮੈਂ ਵੀ ਇਹੀ ਕਹਿਣਾ ਚਾਹੁੰਦੀ ਹਾਂ ਕਿ ਮੇਰਾ ਦੋ ਥਾਂ ਸਿਲੈਕਸ਼ਨ ਹੋਈ ਹੈ, ਇੱਕ ਪੰਜਾਬ ਪੁਲਿਸ ਹੈੱਡ ਕਾਂਸਟੇਬਲ ਦੇ ਵਿੱਚ, ਇੱਕ ਇਹਦੇ ਵਿੱਚ, ਅਤੇ ਮੈਂ ਪ੍ਰੈਗਨੈਂਸੀ ਕਰਕੇ ਦੋ ਸੌ ਢਾਈ ਸੌ ਕਿਲੋਮੀਟਰ ਚੱਲ ਕੇ ਆਈ ਹਾਂ। ਮੈਂ ਤੁਹਾਡੇ ਤੋਂ ਹੀ ਲੈਟਰ ਲੈ ਕੇ ਜਾਣਾ।
ਹਾਂ, ਜਿਉਂਦੀ ਵਸਦੀ, ਤੰਦਰੁਸਤੀਆਂ ਬਖਸ਼ੇ ਪਰਮਾਤਮਾ, ਜਿਉਂਦੀ ਵਸਦੀ। Thank you very much.
Thank you sir.
ਉਹ ਪਿੱਛੇ
ਸਤਿ ਸ਼੍ਰੀ ਅਕਾਲ ਸਰ ਐਂਡ ਸਾਰਿਆਂ ਦਾ ਸਤਿ ਸ਼੍ਰੀ ਅਕਾਲ।
ਗੱਲ
ਮੈਂ ਸਵੇ
ਦੇਖਿਆ ਨਾ, ਹੁਣ ਸਾਰੇ ਬੋਲਣ ਲੱਗੇ ਨਾ, ਝਾਕਾ ਖੁੱਲ ਗਿਆ ਵੀ ਬੋਲ ਲਈਦਾ ਹੁੰਦਾ ਮੁੱਖ ਮੰਤਰੀ ਸਾਹਮਣੇ, ਨਹੀਂ ਤਾਂ ਡਰਦੇ ਹੀ ਰਹਿੰਦੇ ਆ, ਮੁੱਖ ਮੰਤਰੀ ਸਾਹਮਣੇ ਨਹੀਂ ਬੋਲੀਦਾ ਹੁੰਦਾ, ਪੁਲਿਸ ਫੜ ਕੇ ਲੈ ਜਾਂਦੀ ਹੁੰਦੀ ਹੈ।
ਹਾਂਜੀ ਸਰ, ਤੁਸੀਂ ਮੇਰੇ ਦਿਲ ਦੀ ਗੱਲ ਕਹਿਤੀ।
ਆਈ ਸੀ ਨਾ।
ਹਾਂਜੀ ਸਰ। ਸਰ ਮੈਂ ਸਪੋਰਟਸ ਡਿਪਾਰਟਮੈਂਟ 'ਚ ਸਿਲੈਕਟ ਹੋਈ ਹਾਂ ਅਤੇ ਤੁਹਾਡਾ ਧੰਨਵਾਦ ਕਰਦੀ ਹਾਂ ਬਹੁਤ।
ਹਾਂ, ਕਿਹੜਾ ਪਿੰਡ ਹੈ?
ਸਰ ਬਾਮ, ਸ਼੍ਰੀ ਮੁਕਤਸਰ ਸਾਹਿਬ।
ਬਾ ਵਾਲੀਬਾਲ ਖੇਡਦੇ ਮੁੰਡੇ ਉੱਥੇ ਬਹੁਤ ਵਧੀਆ।
ਹਾਂਜੀ। ਹਾਂਜੀ ਇੱਕ ਸਰ।
ਜਦੋਂ ਆਪਾਂ ਪਿੰਡ ਦੇ ਉੱਤੋਂ ਦੀ ਜਾਂਦੇ ਹਾਂ ਨਾ, ਖੱਬੇ ਪਾਸੇ ਬਹੁਤ ਵਧੀਆ ਨੈੱਟ ਲੱਗਿਆ ਹੋਇਆ।
ਹਾਂਜੀ।
ਜਗਦੇਵ ਬਾਮ ਸਾਡੇ ਲੀਡਰ ਵੀ ਆ।
ਹਾਂਜੀ ਹਾਂਜੀ। ਅਤੇ ਸਰ ਤੁਹਾਡੀ ਤੁਹਾਡੀ ਸਰਕਾਰ ਟਾਈਮ ਇੰਨਾ ਫਾਸਟ ਪ੍ਰੋਸੈਸ ਹੋਇਆ, ਫੋਰ ਮੰਥ 'ਚ ਹੀ ਪੇਪਰ, ਫੋਰ ਮੰਥ 'ਚ ਹੀ ਰਿਜ਼ਲਟ ਐਂਡ ਹੁਣ ਜੁਆਇਨਿੰਗ, ਤਾਂ ਬਹੁਤ thank you sir.
ਤੇ ਅੱਜ ਅੱਜ ਫਿਰ ਜਲੇਬੀਆਂ ਦਾ ਕੜਾਹੀ
ਹਾਂਜੀ।
ਪਹੁੰਚ ਜਾਓਗੇ ਉਦੋਂ ਤੱਕ? ਮੈਂ ਤਾਂ ਵਿਹਲਾ ਕਰ ਦਿੰਦਾ, ਮੈਂ ਤਾਂ ਹੁਣ ਪੰਜ ਮਿੰਟਾਂ 'ਚ ਵਿਹਲਾ ਕਰ ਦੂੰਗਾ।
ਰਾਤ ਹੋ ਜੂਗੀ।
ਤੇ ਘਰੇ ਜਾ ਕੇ ਫਿਰ ਕੜਾਹੀ ਚੜਾਓ,
ਹਾਂਜੀ, ਕੱਲ੍ਹ ਨੂੰ ਚੜਾਵਾਂਗੇ।
ਕੱਲ੍ਹ ਨੂੰ ਚੜਾ ਲਓ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਤੁਹਾਡਾ ਹਾਂਜੀ ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਖੁਸ਼ੀਆਂ ਆਈਆਂ, ਤੰਦਰੁਸਤੀਆਂ ਬਖਸ਼ੇ ਪਰਮਾਤਮਾ, ਰੱਬ ਮਿਹਰ ਕਰੇ, ਮਿਹਰ ਕਰੇ।
ਅ, ਸਾਡੇ ਪੰਜਾਬ ਸਰਕਾਰ ਦੇ ਬਗੀਚੇ ਦੇ ਬਾਗਬਾਨ ਸਰਦਾਰ ਭਗਵੰਤ ਸਿੰਘ ਜੀ ਮਾਨ, ਉਸ ਬਗੀਚੇ ਦੇ ਰੁੱਖ ਸਾਡੇ ਮੁੱਖ ਮੰਤਰੀ ਸਾਹਿਬ ਦੀ ਬਹੁਤ ਹੀ ਵਧੀਆ ਸਾਥੀ ਸ੍ਰੀ ਬ੍ਰਹਮ ਸ਼ੰਕਰ ਜਿੰਪਾ ਜੀ, ਸ੍ਰੀ ਹਰਜੋਤ ਬੈਂਸ ਜੀ, ਸ੍ਰੀ ਹਰਭਜਨ ਈਟੀਓ ਜੀ, ਸ੍ਰੀ ਹਰਪਾਲ ਸਿੰਘ ਜੀ ਅਰੇ ਅਤੇ ਮੇਰੇ ਪਿਆਰੇ ਸਾਥੀਓ, ਤੁਹਾਨੂੰ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਅੱਜ ਦਾ ਦਿਨ ਆਪਣੇ ਲਈ ਬਹੁਤ ਹੀ ਖੁਸ਼ੀਆਂ ਭਰਿਆ ਹੈ, ਕਿਉਂਕਿ ਅੱਜ ਆਪਾਂ ਪੰਜਾਬ ਸਰਕਾਰ ਦੇ ਪਰਿਵਾਰ ਦੇ ਮੈਂਬਰ ਬਣਨ ਜਾ ਰਹੇ ਹਾਂ। ਅਤੇ ਦੇਖੋ, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਬਹੁਤ ਸੋਹਣਾ ਸੁਪਨਾ ਸੰਜੋਇਆ ਹੈ ਕਿ ਸਾਡੇ ਇਸ ਸੂਬੇ ਨੂੰ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ। ਉਸ ਕਾਰਵਾਂ ਦੇ ਆਪਾਂ ਮੈਂਬਰ ਬਣਨ ਜਾ ਰਹੇ ਹਾਂ। ਇੱਕ ਸ਼ੇਰ ਹੈ ਬੜਾ ਸੁੰਦਰ, ਮੈਂ ਅਕੇਲਾ ਹੀ ਚਲਾ ਥਾ, ਮੈਂ ਅਕੇਲਾ ਹੀ ਚਲਾ ਥਾ ਰਾਹ ਮੰਜ਼ਿਲ ਪਰ, ਮਗਰ ਲੋਕ ਜੁੜਤੇ ਗਏ ਔਰ ਕਾਰਵਾਂ ਬਣਤਾ ਗਿਆ। ਅੱਜ ਆਪਾਂ ਉਸ ਕਾਰਵਾਂ ਦੇ ਮੈਂਬਰ ਬਣ ਬਣ ਜਾ ਬਣ ਚੁੱਕੇ ਹਾਂ ਅਤੇ ਥੋੜ੍ਹੀ ਹੀ ਦੇਰ ਦੇ ਵਿੱਚ ਆਪਾਂ ਨੂੰ ਖੁਸ਼ੀਆਂ ਭਰੇ ਨਿਯੁਕਤੀ ਪੱਤਰ ਮਿਲਣੇ ਹਨ। ਦੇਖੋ ਮਿੱਤਰ ਪਿਆਰਿਓ, ਇਹ ਜੋ ਸੁਪਨਾ ਹੈ ਨਾ, ਇਹ ਲੱਗਦਾ ਹੈ ਕਿ ਨਾਮੁਮਕਿਨ ਹੈ। ਯਾਰੋ ਸੋਚ ਕੇ ਵੇਖੋ, ਕਦੇ ਕਿਸੇ ਨੇ ਪਹਾੜ ਚੁੱਕਿਆ? ਪਹਾੜ ਪਹਾੜ ਕੋਈ ਚੁੱਕ ਸਕਦਾ ਕਦੇ? ਔਖਾ ਕੰਮ ਹੈ ਨਾ। ਪਰ ਹਨੂਮਾਨ ਜੀ ਨੇ ਪਹਾੜ ਵੀ ਚੁੱਕ ਕੇ ਸ਼੍ਰੀ ਰਾਮ ਜੀ ਦੇ ਚਰਨਾਂ ਵਿੱਚ ਲਿਆ ਕੇ ਰੱਖਤਾ। ਉਸੇ ਪ੍ਰਕਾਰ ਜੋ ਭ੍ਰਿਸ਼ਟਾਚਾਰੀ ਅਤੇ ਨਸ਼ੇ ਜਿਹੜੇ ਕਿ ਨਾਮੁਮਕਿਨ ਚੀਜ਼ਾਂ ਲੱਗਦੀਆਂ ਨੇ, ਉਹ ਵੀ ਜੇ ਆਪਾਂ ਸਾਰੇ ਆਪਣੀ ਇਸ ਸਰਕਾਰ ਦਾ ਸਾਥ ਦਈਏ ਤੇ ਆਪਾਂ ਖਤਮ ਕਰ ਸਕਦੇ ਹਾਂ। ਕਹਿੰਦੇ ਨੇ, ਕੰਮ ਕੋਈ ਨਾ ਔਖਾ ਜਹਾਨ ਉੱਤੇ, ਕੰਮ ਕੋਈ ਨਾ ਔਖਾ ਜਹਾਨ ਉੱਤੇ, ਹੁੰਦਾ ਸਿਰਫ ਕਰਨਾ ਸ਼ੁਰੂ ਔਖਾ। ਹੋਵੇ ਹੌਸਲਾ ਤਾਂ ਚੱਕ ਪਹਾੜ ਦਈਏ, ਬਿਨਾਂ ਹੌਸਲੇ ਚੱਕਣਾ ਖੰਭ ਔਖਾ। ਸੋ ਜਿਵੇਂ ਕਿ ਇੱਕ ਸਭ ਤੋਂ ਵੱਡੀ ਸਮੱਸਿਆ ਜੋ ਭ੍ਰਿਸ਼ਟਾਚਾਰੀ ਦੀ ਹੈ, ਉਹਦੇ ਬਾਰੇ ਕੁਝ ਮੈਂ ਬੋਲਣਾ ਚਾਹਾਂਗਾ। ਦੇਖੋ ਮਿੱਤਰ ਪਿਆਰਿਓ, ਅੱਜ ਤੁਸੀਂ ਜਾਣਦੇ ਹੋ ਤੇ ਮੈਂ ਆਪਣੇ ਤੇ ਜੀ ਦੀ ਗਵਾਹੀ ਦੇ ਸਕਦਾ ਹਿੱਕ ਠੋਕ ਕੇ ਕਿ ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਰਿਸ਼ਵਤ ਤੋਂ ਮੈਂ ਅੱਜ ਇਸ ਮੁਕਾਮ ਤੇ ਪਹੁੰਚਿਆ ਹਾਂ। ਸਰ, ਮੈਂ ਨਾਇਬ ਤਹਿਸੀਲਦਾਰ ਨਿਯੁਕਤ ਹੋ ਰਿਹਾ ਜੀ। ਤੇ ਇਸ ਗੱਲ ਦੇ ਵਿੱਚ ਮੈਂ ਇਹ ਗਵਾਹੀ ਭਰਦਾ ਕਿ ਮੈਂ ਬਿਨਾਂ ਸਿਫਾਰਿਸ਼ ਤੋਂ ਤੇ ਬਿਨਾਂ ਕਿਸੇ ਪੈਸੇ ਤੋਂ ਇੱਥੇ ਜੇ ਪਹੁੰਚਿਆ ਨਾ, ਤੇ ਮਾਨ ਸਾਹਿਬ ਕਹਿੰਦੇ ਹੁੰਦੇ ਆ ਕਿ ਜੇ ਤੁਹਾਡੇ ਕੋਲੇ ਕੋਈ ਬੰਦਾ ਆਉਂਦਾ ਨਾ ਕੰਮ ਕਰਾਉਣ ਲਈ, ਤਾਂ ਇਹ ਸੋਚ ਕੇ ਜਾਂਦਾ ਕਿ ਅੱਗੇ ਇੱਕ ਅਫਸਰ ਚੰਗਾ ਬੈਠਾ ਹੋਵੇ ਨਾ ਯਾਰ, ਤੇ ਅੱਜ ਸਾਡਾ ਕੰਮ ਬਣ ਜਾਏਗਾ, ਅੱਜ ਮੇਰਾ ਕੋਈ ਭਲਾ ਹੋ ਜਾਏ। ਅਰਦਾਸ ਕਰਕੇ ਤੁਰਦਾ, ਕਈ ਪ੍ਰਸ਼ਾਦ ਵੀ ਸੁੱਖ ਕੇ ਤੁਰਦੇ ਨੇ। ਤੇ ਮਿੱਤਰ ਪਿਆਰਿਓ, ਜਿਹੜੀ ਜਿਹੜੀ ਵੀ ਕੁਰਸੀ ਤੇ ਬੈਠੋਗੇ ਨਾ ਤੁਸੀਂ ਥੋੜੇ ਦਿਨਾਂ ਦੇ ਵਿੱਚ, ਬਸ ਇਸੇ ਚੀਜ਼ ਨੂੰ ਧਿਆਨ ਰੱਖਿਓ ਕਿ ਸਾਡੇ ਇਸ ਜੋ ਜੌਬ ਦੇ ਵਿੱਚ ਬੜੇ ਲੋਕਾਂ ਦੀਆਂ ਉਮੀਦਾਂ, ਬੜੇ ਲੋਕਾਂ ਦੀਆਂ ਆਸਾਂ ਸਾਨੂੰ ਉਡੀਕ ਰਹੀਆਂ ਨੇ। ਜੇ ਅਸੀਂ ਕੰਮ ਇਮਾਨਦਾਰੀ ਨਾਲ, ਖੁਸ਼ੀ ਨਾਲ ਕਰਾਂਗੇ ਤਾਂ ਉਹ ਲੋਕਾਂ ਦੀਆਂ ਅਸੀਸਾਂ ਆਟੋਮੈਟਿਕਲੀ ਸਾਡੇ ਧੁਰ ਦਰਗਾਹ ਦੇ ਵਿੱਚ ਲਿਖੀਆਂ ਜਾਣਗੀਆਂ। ਨਾਲ ਹੀ ਮਿੱਤਰੋ, ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ ਸਰ, ਕੁਝ ਮੈਂ ਲਾਈਨਾਂ ਬੋਲਣੀਆਂ ਚਾਹਾਂਗਾ ਭ੍ਰਿਸ਼ਟਾਚਾਰੀ ਬਾਰੇ। ਭਾਵੇਂ ਕਿ ਦੇਖੋ ਮਿੱਤਰ ਪਿਆਰਿਓ, ਭ੍ਰਿਸ਼ਟਾਚਾਰੀ ਦਾ ਰਾਹ ਬੜਾ ਅਟਰੈਕਟਿਵ ਹੈ, ਇਮਾਨਦਾਰੀ ਦਾ ਬੜਾ ਔਖਾ ਹੈ, ਪਰ ਭ੍ਰਿਸ਼ਟਾਚਾਰੀਆਂ ਦਾ ਜੋ ਹਾਲ ਹੈ ਨਾ, ਉਹ ਸੁਣੋ ਮੇਰੇ ਪਿਆਰਿਓ। ਸ਼ਿਕਵ ਸ਼ੁਕਰ ਕਰੀਦਾ ਸ਼ਿਕਵੇ ਨਾ ਕਰੀਏ, ਸ਼ੁਕਰ ਕਰੀਦਾ ਸ਼ਿਕਵੇ ਨਾ ਕਰੀਏ, ਪੈਸੇ ਪਿੱਛੇ ਗਹਿਣੇ ਨਾ ਜ਼ਮੀਰ ਧਰੀਏ। ਹੁਣ ਭ੍ਰਿਸ਼ਟਾਚਾਰੀ ਪਤਾ ਕੀ ਕਰਦੇ ਆ? ਉਹ ਕਹਿੰਦੇ ਜਿੰਨਾ ਦਿੱਤਾ ਥੋੜਾ, ਉਹ ਕਦੇ ਥੱਕਦੇ ਨਹੀਂ ਬੰਦੇ ਯਾਰੋ ਜੇਬਾਂ ਭਰਦੇ, ਤੇ ਜੇ ਜਿੰਨਾ ਰੱਬ ਦਿੱਤਾ ਹੈ ਜੇ ਇੰਨਾ ਵੀ ਨਾ ਦਿੰਦਾ ਫਿਰ ਕੀ ਕਰਦੇ? ਇਹੋ ਜਿਹੇ ਬੰਦੇ ਜਿਹੜੇ ਨੇ ਉਹ ਸੋਚਦੇ ਆ ਕਿ ਯਾਰ ਸਾਨੂੰ ਹੋਰ ਮਿਲ ਜੇ, ਪਰ ਪਰੰਤੂ ਇਹ ਦੇਖੋ ਰੋਟੀ ਤਾਂ ਇੱਕ ਰਿਕਸ਼ੇ ਵਾਲਾ ਹੈ ਨਾ, ਉਹ ਵੀ ਖਾ ਕੇ ਸੌਂਦਾ ਚੰਗੀ, ਠੀਕ ਹੈ। ਆਪਾਂ ਨੂੰ ਤਾਂ ਪ੍ਰਮਾਤਮਾ ਨੇ ਅਫਸਰ ਬਣਾਤਾ। ਸੋ ਆਓ ਆਪਾਂ ਅੱਜ ਸ਼ਪਥ ਲਈਏ ਕਿ ਭ੍ਰਿਸ਼ਟਾਚਾਰੀ ਤੋਂ ਮੁਕਤ ਪੰਜਾਬ ਬਣਾਵਾਂਗੇ। ਔਰ ਸਭ ਤੋਂ ਵੱਡੀ ਗੱਲ ਹੈ ਸਰਦਾਰ ਭਗਤ ਸਿੰਘ ਦੇ ਸੁਪਨਿਆਂ ਦਾ ਪੰਜਾਬ ਬਣਾਵਾਂਗੇ। ਇਸ ਧਰਤੀ ਦੇ ਉੱਤੇ ਬੜੇ ਬੜੇ ਸੂਰਮੇ ਬਹਾਦਰ ਭਗਤ ਤੇ ਪੀਰ ਵਲੀ ਹੋਏ ਨੇ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਮੈਂ ਮਾਫੀ ਚਾਹੁੰਦਾ ਦਸ ਪਾਤਸ਼ਾਹੀਆਂ ਦੇ ਨਾਮ ਲਵਾਂਗਾ ਸਰ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ, ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ, ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ, ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਸ੍ਰੀ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ, ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਲਗੀਆਂ ਵਾਲੇ ਸ਼ਹਿਨਸ਼ਾਹ ਅਤੇ ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਇਹ ਸਾਰੇ ਆਪਾਂ ਨੂੰ ਇੱਕੋ ਹੀ ਉਪਦੇਸ਼ ਦਿੰਦੇ ਨੇ ਕਿ ਹੱਕ ਸੱਚ ਤੇ ਚੱਲਣਾ ਹੈ। ਫਰਮਾਉਂਦੇ ਨੇ ਸਤਿਗੁਰੂ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਇਹਦਾ ਮਤਲਬ ਕੀ ਹੈ? ਹਿੰਦੂਆਂ ਦੇ ਲਈ ਗਊ ਬਹੁਤ ਪੂਜਨੀਕ, ਮਾਂ ਵਾਂਗੂ ਪੂਜਦੇ ਹਾਂ ਆਪਾਂ ਸਾਰੇ, ਸਿੱਖ ਵੀ ਪੂਜਦੇ ਹਾਂ। ਔਰ ਮੁਸਲਮਾਨਾਂ ਦੇ ਲਈ ਜੋ ਸੂਅਰ ਹੈ ਉਹ ਬਹੁਤ ਹੀ ਭਿੱਟਿਆ ਹੋਇਆ ਜਾਨਵਰ ਮੰਨਿਆ ਜਾਂਦਾ ਹੈ। ਦੇਖੋ ਜੋ ਹੱਕ ਪਰਾਇਆ ਖਾਂਦਾ ਨਾ, ਉਹ ਐਉਂ ਸਮਝ ਲਓ ਕਿ ਮੈਂ ਗਊ ਖਾ ਲਈ ਤੇ ਜਾਂ ਸੂਅਰ ਖਾ ਲਿਆ। ਸੋ ਇਹ ਤੁਸੀਂ ਦੇਖਣਾ ਕਿ ਆਪਾਂ ਕੀ ਕਰਨਾ, ਆਪਾਂ ਇਹ ਧਿਆਨ ਰੱਖਣਾ ਕਿ ਬਸ ਸਰਦਾਰ ਭਗਤ ਸਿੰਘ ਜੀ ਦੇ ਸੁਪਨਿਆਂ ਦਾ ਆਪਾਂ ਪੰਜਾਬ ਬਣਾਵਾਂਗੇ ਜੀ। ਪੂਰੇ ਦੋਵੇਂ ਹੱਥ ਖੜੇ ਕਰਕੇ ਜੇ ਮੇਰੇ ਨਾਲ ਸਹਿਮਤ ਹੋ ਤੇ ਇੱਕ ਵਾਰੀ ਭਗਤ ਸਿੰਘ ਦਾ ਨਾਰਾ ਬੁਲੰਦ ਕਰੋ, ਇਨਕਲਾਬ ਇਨਕਲਾਬ। ਸਰ ਜੀ ਅਸੀਂ ਤਹਿ ਦਿਲੋਂ ਤੁਹਾਡਾ ਸਾਥ ਦਿਆਂਗੇ ਜੀ, ਰੰਗਲਾ ਪੰਜਾਬ ਬਣਾਵਾਂਗੇ ਆਪਾਂ, ਜਿੱਥੇ ਸੇਵਾ ਦੀ ਲੋੜ ਹੋਈ ਹਾਜ਼ਰ ਹਾਂ ਜੀ ਸਰ। ਬਹੁਤ ਬਹੁਤ ਆਪ ਜੀ ਦਾ ਧੰਨਵਾਦ। ਅੰਤ ਵਿੱਚ ਮੈਂ ਸ੍ਰੀ ਮੁਕਤਸਰ ਸਾਹਿਬ ਤੋਂ ਆਇਆ ਜੀ, ਸ੍ਰੀ ਮੁਕਤਸਰ ਸਾਹਿਬ ਤੋਂ ਕਲਗੀਆਂ ਵਾਲੇ ਪਾਤਸ਼ਾਹ ਜੀ ਦੀ ਫਤਿਹ ਪ੍ਰਵਾਨ ਕਰੋ। ਕਲਗੀਆਂ ਵਾਲੇ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਹਿਬ ਕਮਾਲ, ਉਹਨਾਂ ਦੀ ਫਤਿਹ ਸਾਰੇ ਗੱਜ ਕੇ ਬੁਲਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸ਼ੁਕਰੀਆ ਜੀ।